ਲੂਣ ਵਾਲੀ ਭਾਜੀ।
ਲਫਾਫਾ ਨਹੀਂ ਚਾਹੀਦਾ ਜੇ ਤੂੰ ਲਫਾਫਾ ਕਹਿ ਨਾ ਤੂੰ। ਮੂੰਹ ਦੇਖੀ, ਮੂੰਹ ਦੇਖੀ। ਚੱਲ ਕਹਿੰਦਾ ਸਿਕਸ ਪੈਕ ਆ, ਰੁਕ ਜਾ, ਦਿਖਾ।
ਉਹ ਪੰਜ ਘੜੇ ਆ।
ਪੰਜ ਘਰੇ ਲੈ ਕੇ ਆ। ਹੁਣ ਐ ਕਰਕੇ ਤਾਂ ਭਾਂਡੇ ਨਹੀਂ ਮਾਂਜਦੇ।
ਕੱਟ ਹੋਏ। ਪਹਿਲਾ ਵਲੌਗ ਆ, ਦੇ ਲਓ ਆਪਣੇ।
ਮੰਮੀ, ਮੰਮੀ, ਉਹ ਬਚਾ ਲਓ।
ਕੀ ਕਰਨਾ, ਕੀ ਕਰਨਾ? ਦੱਸ ਪਹਿਲਾਂ।
ਲਾਈਕ।
ਨਹੀਂ, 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 ਉਹ ਸਬਸੇ
ਉਹ ਜਿਹੜੀ ਘੰਟੀ ਹੁੰਦੀ, ਉਹਨੂੰ ਵਜਾ ਦਿਓ। ਆ ਭਾਜੀ।
ਲਓ ਜੀ, ਅੱਜ ਦੇ ਵਲੌਗ ਜਿਹੜਾ ਆਪਣਾ ਬਣ ਰਿਹਾ ਆ, ਪਹਿਲਾ ਵਲੌਗ ਸਾਡਾ ਭਲਵਾਨ ਨਾਲ। ਹਲਵਾਈ ਵੀ ਇਹ ਆ, ਭਲਵਾਨ ਵੀ ਇਹ, ਚੌਲਾਂ ਦਾ ਵੈਰੀ ਵੀ ਇਹੀ ਆ। ਤੇ ਇਹ ਤੁਹਾਨੂੰ ਦੱਸੂਗਾ ਵੀ ਭਾਜੀ ਹੁਣ ਕਿੱਦਾਂ ਭਰੀ ਦੀ ਆ, ਕਿੱਦਾਂ ਤਿਆਰ ਕਰੀ ਦੀ। ਭਾਜੀ, ਦੱਸਿਓ ਪਹਿਲਾਂ ਕੀ ਆਪਾਂ ਨੂੰ ਚਾਹੀਦਾ ਸਭ ਤੋਂ ਪਹਿਲਾਂ।
ਆ ਲੂਣ ਵਾਲੀ ਭਾਜੀ।
ਲਫਾਫਾ ਨਹੀਂ ਚਾਹੀਦਾ ਜੇ ਤੂੰ ਲਫਾਫਾ ਕਹਿ ਨਾ ਤੂੰ। ਮੂੰਹ ਦੇਖੀ, ਮੂੰਹ ਦੇਖੀ, ਮੂੰਹ ਦੇਖੀ। ਚੱਲ ਚੱਲ, ਸੌਰੀ ਮੇਰਾ ਭਰਾ। ਨਹੀਂ ਨਹੀਂ ਭਲਵਾਨ, ਏਦਾਂ ਨਹੀਂ, ਗੁੱਸੇ ਨਹੀਂ ਹੋਣਾ ਤੂੰ ਮੇਰਾ ਵੀਰ। ਚੱਲ ਚੱਲ। ਉਹ
ਮੈਂ ਉਹ ਖਾਣ ਲੱਗਾ।
ਓਏ ਹੋਏ, ਕੱਚਾ। ਚੱਲ ਖਾ ਲੈ, ਚੱਲ ਖਾ ਲੈ, ਚੱਲ ਖਾ ਲੈ।
ਮੀਲ ਵੀ ਚਾਹੀਦੀ।
ਓਹੋ, ਫੋਨ ਟੇਢਾ ਰੱਖਣਾ ਸੀ।
ਮੀਲ ਚਾਹੀਦੀ ਉਹਨੂੰ, ਮੀਲ।
ਹੈ ਹੀ ਨਹੀਂ ਮੱਠੀ ਖਾਣੀ।
ਮੱਠੀ ਖਾਣੀ, ਮੱਠੀ ਆ ਦੇ, ਆ ਦੇ, ਇਹ ਚੁੱਪ ਆ। ਖਾਂਦੇ ਖਾਂਦੇ ਕਰਦਾ।
ਛੱਡ ਓਏ।
ਕੰਮ ਖਾਂਦੇ ਖਾਂਦੇ ਕਰਦਾ। ਚੱਲ, ਇੰਜਨ ਸਟਾਰਟ ਕਰ ਫੇਰ ਆਪਣਾ।
ਆ ਵੇਖੋ, ਆ ਫੋਨ ਨੇ ਸਾਰੀ ਦਿਹਾੜੀ ਖਾਦਾ ਜਾਂਦਾ। ਖਾਦਾ ਨਹੀਂ, 2 ਘੰਟੇ ਹੋਏ ਇਹਨੂੰ। ਭਾਜੀ ਨਹੀਂ ਭਰਦਾ। ਇਹਦੀ ਭੈਣ ਦਾ ਵਿਆਹ, ਕੁੱਖ ਨਹੀਂ ਕਰਦਾ।
ਚੱਲ ਭਾਜੀ, ਭਾਜੀ ਦੱਸ ਕਿੱਦਾਂ ਭਰੀ ਦੀ, ਉਹ ਦੱਸ ਪਹਿਲਾਂ।
ਖਾ ਲਾ।
ਖਾਣ ਨੂੰ ਪਈ ਆ।
ਖਾਣ ਨੂੰ ਤਾਂ ਮਾਮਾ ਤੂੰ ਸਰੀਰ ਦੇਖ ਆਪਣਾ।
ਚੱਲ।
ਫਿੱਟ ਆ।
ਸਿਕਸ ਪੈਕ ਦਿਖਾ ਚੱਲ। ਚੱਲ ਕਹਿੰਦਾ ਸਿਕਸ ਪੈਕ ਆ, ਰੁਕ ਜਾ, ਦਿਖਾ।
ਉਹ ਪੰਜ ਘੜੇ ਆ।
ਪੰਜ ਘਰੇ ਆ। ਨਹੀਂ, ਉਹ ਮੋਟੇ, ਉਹ ਤਾਂ ਕਰਕੇ ਦੱਸ ਦੋ, ਬਾਊਂਸਰ ਬਣ ਕੇ ਦੇ, ਬਾਊਂਸਰ ਬਣ।
ਉਹ
ਵੇਸਟ ਨਹੀਂ ਭਾਈ ਹੋਣ ਦਿੰਦਾ ਭਾਈ, ਵੇਸਟ ਨਹੀਂ ਹੋਣ ਦਿੰਦਾ।
ਵੇਸਟ ਨਹੀਂ ਹੁੰਦਾ ਭਾਜੀ।
ਜਿਹੜੀ ਡਿੱਗ ਜਾਂਦੀ ਉਹ ਖਾਂਦਾ। ਏਦਾਂ ਆ।
ਉਹ ਭਰਾਵਾ, ਮੇਰੀ ਗੱਲ ਸੁਣ, ਸੁੱਚੇ ਬੰਦੇ ਕੀ ਹੁੰਦੇ ਆ, ਤੂੰ ਨਾ ਵਿੱਚ ਹੱਥ ਮਾਰੀ ਆਪਣੇ ਸੰਢਿਆ। ਕਿਉਂ ਤੂੰ?
ਇਹਨੇ ਆਪ ਆ ਹੀ ਲੈ ਜਾਣਾ,
ਕੋਈ ਵੀ ਨਹੀਂ ਛੱਡਿਆ ਹੋਣਾ ਵੇ ਇਸ ਹਿਸਾਬ ਨਾਲ ਤੇ ਇਹਨੇ ਕੋਈ।
ਹਾਂ। ਚੱਲ ਭਰ ਯਾਰ, ਸਾਨੂੰ ਪਤਾ ਤਾਂ ਲੱਗੇ ਭਾਜੀ ਕਿੱਦਾਂ ਹੁਣ।
ਚਲੋ ਮੱਠੀਆਂ ਵੀ ਪਾਉਣੀਆਂ।
ਤੂੰ ਦੱਸ ਨਾ ਮੈਂ ਕਿੰਨੀ ਬੁੱਕ ਭਰਨੀ, ਕਿੱਦਾਂ ਕੀ
ਕਿੱਦਾਂ ਕੀ ਕੁਆਂਟੀਟੀ ਪਾਉਂਦਾ, ਕੀ ਇਹਦੀ ਕਿੰਨੀ ਕੇਜੀ ਪਾਉਂਦਾ?
ਕਿੰਨੇ ਕਿਲੋ?
ਕਿਲੋ।
ਉਹ ਤਾਂ ਪੁੱਛੀ ਜਾਂਦਾ, ਤੈਨੂੰ ਨਹੀਂ ਪਤਾ।
ਹਲਵਾਈ ਮੈਂ ਕਿ ਤੂੰ?
ਹਲਵਾਈ ਸਾਹਿਬ ਦੱਸੋ।
ਲੈ।
9 ਦਾ 12 ਲਿਖਿਆ ਸੀ ਲਿਫਾਫੇ ਉੱਤੇ।
ਉਹ ਭਰਾਵਾ, ਉਹ ਪੈਕਟ ਦਾ ਸਾਈਜ਼ ਆ।
ਕੀ ਯਾਰ, ਕੀ ਯਾਰ, ਕੀ ਇਹਦਾ?
ਸਮਝ ਲਓ ਜੋ ਮਰਜ਼ੀ।
ਨਹੀਂ ਤੂੰ
ਕੀ ਸਮਝੀਏ ਅਸੀਂ, ਸਾਨੂੰ ਕੀ ਪਤਾ। ਹੁਣ ਤੂੰ ਹੱਥ ਨਾ ਪਾਈ ਜਾਂਦਾ ਯਾਰ, ਤੂੰ ਹੱਥ ਵੀ ਨਹੀਂ ਧੋਤੇ ਹੋਣੇ।
ਹੱਥ ਧੋਤੇ, ਪੰਜ ਵਾਰ ਧੋਤੇ।
ਨਾ।
ਪੰਜ ਵਾਰ ਤੀ ਧੋਤੇ।
ਪੰਜ ਥੁੱਕ ਸਿੱਟੀਆਂ ਦਾ ਵਿੱਚ ਲਵ।
ਥੁੱਕ ਕਿਸ ਵੇਲੇ ਸੁੱਟਿਆ?
ਦੇਖ ਲੈ ਹੁਣ ਦਾ ਜੇ ਵਲੌਗ ਦੇਖ ਲਿਆ ਸਾਰੇ ਰਿਸ਼ਤੇਦਾਰਾਂ ਨੇ, ਥੁੱਕ ਕੀਤੀ ਆ ਵਿੱਚ ਭਾਜੀ। ਲਓ ਜੀ ਮੱਠੀਆਂ ਖਾਓ ਮੱਠੀਆਂ।
ਤੇ ਕਰੋ।
ਮੱਠੀਆਂ ਭਾਲ ਵੀ ਲੈ।
ਦੇ ਵਿੱਚ ਕੀ ਆ?
ਵਾਧੂ ਆ।
ਆਹ ਲਓ ਜੀ, ਲਿਫਾਫੇ ਭਰੇ।
ਮੈਂ ਭਰੇ ਆ ਸਾਰੇ।
ਭਰੇ?
ਭਰਾਵਾ, ਪਾ ਤਾਂ ਲਾ।
ਭਰੇ ਆ, ਭਰੇ।
ਇੱਕ ਬੁੱਕ ਹੋਰ ਪਾ, ਇੰਨੇ ਨਾਲ ਨਹੀਂ ਸਰਨਾ।
ਕੀ ਆ, ਮੱਠੀਆਂ ਦੀ?
ਪਾ ਦੇ ਪੰਜ।
ਕਾਹਦਾ ਹਲਵਾਈ ਆ ਮਾਮਾ?
ਪਾ ਦੇ ਮੱਠੀਆਂ 5-10। ਕੀ ਫਾਇਦਾ ਫੇਰ ਯਾਰ ਤੇਰਾ ਹਲਵਾਈ ਬਣੇ ਦਾ? ਅੱਲਾ, ਮੱਠੀਆਂ ਤੂੰ ਚਾਰ ਹੀ ਪਾਈਆਂ।
ਪੰਜ ਛੇ ਸੀ।
ਹੈਂ?
ਛੇ।
ਉਹ ਨਹੀਂ, ਨਹੀਂ, ਗੱਲ ਜੀ ਨਹੀਂ ਬਣਦੀ। ਉਹ ਵੀਰ ਪਿੱਛੇ ਆ, ਕੁਛ ਨਹੀਂ ਚਲਾਉਣਾ। ਕਰਤੀ ਉਹੀ ਗੱਲ।
Look at me, look at me.
Vlog ਖਰਾਬ ਕਰ।
ਨਹੀਂ ਹੋਇਆ। ਕਹਿਣਾ ਕੀ ਪੁੱਛ ਇਹਨੂੰ ਯਾਰ। ਹੁਣ ਕੀ ਕਰੀਏ ਹੁਣ ਸਾਡਾ ਹੱਲ ਬਾਤ?
ਮਤਲਬ ਬਦਤਮੀਜ਼ੀ।
ਤਾਜੇ ਵਲੌਗਰ।
ਹੁਣ ਐ ਕਰਕੇ ਤਾਂ ਭਾਂਡੇ ਨਹੀਂ ਮਾਂਜ ਜਾਂਦੇ।
ਪਹਿਲਾ ਵਲੌਗ ਆ, ਦੇ ਲਓ ਹੱਥ ਤੇ।
ਸਦਾਈ ਹੋ ਗਈ।
ਉਹਦੇ ਇਹਦਾ ਫੋਨ, ਇਹਦਾ ਫੋਨ ਵੜਿਆ।
ਦੇ ਲਾ, ਆ ਲੈ।
ਇਹਦੇ ਏਦਾਂ ਵੜ ਕੇ, ਏਦਾਂ ਵੜ ਕੇ, ਐ ਘੁੰਮਦਾ ਹੁਣ।
ਏਦਾਂ ਵੀ ਨਹੀਂ, ਐ ਕਰਕੇ ਐ ਵਿੱਚ ਹੀ ਐ।
ਉਹ ਨਹੀਂ, ਨਹੀਂ, ਆਪਣੇ ਹਲਵਾਈ ਸਾਹਿਬ, ਹਲਵਾਈ ਸਾਹਿਬ ਤੇ ਚੱਲ ਹਲਵਾਈ
ਆਪਾਂ ਨੂੰ ਭਰਾ ਮੇਨ।
ਦੱਸੋ ਯਾਰ ਮਾੜਾ ਜਿਹਾ। ਦੱਸੋ ਕਿੱਦਾਂ ਉਹ ਪੈਕਿੰਗ ਵਗੈਰਾ, ਪੈਕਿੰਗ ਵਗੈਰਾ। ਨਹੀਂ, ਗੁੱਸਾ ਨਹੀਂ ਕਰਨਾ।
ਉਧਰ ਕਹਿ ਤੂੰ ਕਿ ਚੈਨਲ ਨੂੰ ਸਬਸਕ੍ਰਾਈਬ।
ਚੈਨਲ ਨੂੰ ਲਾਈਕ ਕਰਿਓ।
ਇੱਧਰ ਦੇਖ ਕੇ, ਇੱਧਰ ਦੇਖ ਕੇ।
ਜਾਂ ਲਾਲ ਬਟਨ ਨੂੰ ਦਬਾਓ, ਮਤਲਬ ਐਸ ਤੇ ਹੁੰਦਾ ਚਾਲੂ।
ਸਬਸਕ੍ਰਾਈਬ।
ਸਬਸਕ੍ਰਾਈਬ।
ਸਤਿ ਸ੍ਰੀ ਅਕਾਲ ਕੀ?
ਸਤਿ ਸ੍ਰੀ ਅਕਾਲ ਕਰਿਓ।
ਸਤਿ ਸ੍ਰੀ ਅਕਾਲ, ਸਬਸਕ੍ਰਾਈਬ।
ਕਿੰਨਵੀਂ ਚ ਪੜ੍ਹਦਾ?
ਮੈਂ ਅੱਠਵੀਂ ਚ।
ਤੇ ਤੈਨੂੰ ਸਬਸਕ੍ਰਾਈਬ ਨਹੀਂ ਕਹਿਣਾ ਆਉਂਦਾ? ਸਬਸਕ੍ਰਾਈਬ।
ਚੱਲ ਰੁਕ ਤੇ ਚੱਲ, ਸਪੈਲਿੰਗ ਸੁਣਾ।
ਸੱਚ ਗਿਆ।
ਬਦਤਮੀਜ਼ੀ ਨਹੀਂ।
ਚੱਲ ਬਦਤਮੀਜ਼ ਸੁਣਾ ਦੇ।
ਬਦਤਮੀਜ਼।
ਬਦਤਮੀਜ਼ੀ।
ਬਦਤਮੀਜ਼ੀ, ਬਦਤਮੀਜ਼ੀ। ਪੰਜਾਬੀ ਸੁਣਾ ਦੇ, ਸਬਸਕ੍ਰਾਈਬ ਦੇ ਪੰਜਾਬੀ ਸੁਣਾ ਦੇ।
ਮੈਨੂੰ
ਲਓ ਲਓ ਜੀ। ਬਸ ਪੜ੍ਹਦਾ ਭਲਵਾਨ ਓਦਾਂ ਤਕੜਾ ਆ, ਥੋੜਾ ਪੜ੍ਹਾਈ 'ਚ ਹੱਥ ਇਹਦਾ ਤੰਗ ਆ, ਕੋਈ ਗੱਲ ਨਹੀਂ, ਚੱਲ ਜਾਂਦਾ ਹੈ।
ਉਹ ਮੈਨੂੰ ਦੇਖ ਕੇ ਪਾਸ ਕਰ ਸਕਦੀ ਹਾਂ, ਕੋਈ ਚਿੰਤਾ ਨਹੀਂ। ਪ੍ਰੀ ਬੋਰਡ ਚੱਲਦੀ ਮੇਰੀ।
ਪ੍ਰੀ ਬੋਰਡ ਕੀ ਕੀ ਚੱਲਦੀ?
ਮੇਰਾ SST ਦਾ ਪੇਪਰ ਆ। ਕਰ ਸਕਦੀ ਹਾਂ, ਕੋਈ ਚਿੰਤਾ ਨਹੀਂ।
ਕੋਈ ਚਿੰਤਾ ਨਹੀਂ।
ਪਾਸ ਕਰਨਾ।
ਮੈਡਮ ਨੇ ਮੈਡਮ ਨੇ ਦੇਖ ਲਿਆ ਫੇਰ ਹੁਣ।
ਦਿਲ ਹੈਗਾ ਵੱਡਾ।
ਫੇਰ ਨਹੀਂ ਕਰਨਾ।
ਫੇਰ ਤਾਂ ਮੈਡਮ ਨੇ ਦੇਖ ਲਿਆ ਨਾ ਵਲੌਗ।
ਉਹ ਸੀਰਨੀ ਮਾਮਾ।
ਆ ਦੇਖ ਲਓ ਮੈਡਮ ਜੀ।
ਆਹ ਦੇਖ ਲਓ।
ਅੰਨ ਦਾ ਵੈਰੀ ਆ ਇਹ, ਅੰਨ ਦਾ ਵੈਰੀ।
ਸੀਰਨੀ ਦੇ ਗੱਡੀ ਚੱਕੀ।
ਅੰਨ ਦਾ ਵੈਰੀ ਹੈ ਜੀ ਇਹ। ਯਾਰ ਤੁਹਾਡੇ ਕੀ ਇਹਦੇ ਬਾਰੇ ਹੁਣ ਸੁਝਾਅ, ਮੈਨੂੰ ਦੱਸੋ ਯਾਰ।
ਯਾਰ ਇੱਕ ਤਾਂ ਫੋਨ ਹੈ।
ਯਾਰ, ਹੁਣ ਮੈਨੂੰ ਨਹੀਂ ਮਾਰਿਆ।
ਓ ਯਾਰ, ਉਧਰ, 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 ਉਧਰ ਕੋਲ।
ਯਾਰ ਗੁਰੇ, ਮੈਂ ਹੁਣ ਐ ਇਦਾਂ ਵੀ ਨਹੀਂ ਕਰਨਾ ਕੋਈ।
ਫੋਕਸ ਉਧਰ ਕਰੋ।
ਵਿੱਚੇ ਫੋਨ ਕਿਤੇ, ਕਦੀ ਕਿਤੇ।
ਇਦਾਂ ਲੈ ਤਾਂ ਸਹੀ ਆ। ਹੋਰ ਕੀ ਹੈ, ਕੀ ਕਰਾਂ, ਐ ਕਰਾਂ, ਘੁੰਮ ਜਾ ਕਰਾਂ?
ਨਹੀਂ, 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 ਸਹੀ ਹੈ ਜੀ, ਵਧੀਆ।
ਹੌਲੀ ਹੌਲੀ ਸਿੱਖਾਂਗੇ ਏਦਾਂ।
ਕੋਈ ਨਹੀਂ, ਲੈ ਫੜ।
ਹੋਊਗਾ, ਕਦੀ ਤਾਂ ਹੋਊਗਾ।
ਹਲਵਾਈ ਸਾਹਿਬ ਆਪਣੇ ਮਾਸਟਰ।
ਕੋਈ ਗੱਲ ਨਹੀਂ, ਕੋਈ ਦੱਸੂਗਾ ਤੁਹਾਨੂੰ, ਟਾਈਮ ਆਉਣ ਦੋ ਮੇਰਾ।
ਮਾਸਟਰ ਸ਼ੈਫ ਆ ਸਾਡੇ।
ਇਹ ਤਾਂ ਜ਼ਿੰਦਗੀ ਦਾ ਪਹਿਲਾ ਵਲੌਗ ਆ। ਇਹ ਜ਼ਿੰਦਗੀ ਦਾ ਪਹਿਲਾ ਵਲੌਗ, ਇਹਨਾਂ ਨੂੰ ਗੱਲਾਂ ਆਉਂਦੀਆਂ। ਕੋਈ ਨਹੀਂ, ਜਦੋਂ ਵਲੌਗ ਚੱਲੇ ਆ ਨਾ ਪੰਜਾਬੀ ਵੀਰ ਦੇ, ਤੇ ਗੱਲਾਂ, ਇਹ ਗੱਲਾਂ ਆਉਣਗੀਆਂ ਸਾਡੀਆਂ ਵੀ, ਕੋਈ ਚੱਕਰ
ਹੱਸਦਾ ਕਾਹਤੋਂ ਯਾਰ ਏਦਾਂ?
ਹਲਵਾਈ ਸਾਹਿਬ ਹੱਸੀ ਜਾਂਦੇ ਸੀ।
ਬਦਤਮੀਜ਼ੀ ਨਹੀਂ, ਬਦਤਮੀਜ਼ੀ।
ਇਹ ਜੂੜਾ?
ਕਿਹੜਾ ਹਿੱਸਾ
ਜੂੜਾ ਇਹ।
ਰਾਮਦੇਵ ਬਾਬਾ।
ਨਹੀਂ, ਨਹੀਂ, ਚੱਲ ਦੱਸ ਪਏ ਕੀ ਪ੍ਰੋਸੀਜਰ ਕੀ ਹੈ ਇਹਦਾ?
ਨਹੀਂ, ਇਹ
ਇਹ ਦੂਰੋਂ ਮੰਗਾਈਆਂ ਗਈਆਂ ਪਹਾੜੀ ਇਲਾਕੇ ਤੋਂ।
ਪਹਾੜੀ ਇਲਾਕੇ, ਕਿਹੜੇ ਇਲਾਕੇ 'ਚ?
ਪਹਾੜੀ।
ਪਹਾੜੀ।
ਪਹਾੜੀ ਨਹੀਂ, ਪਹਾੜੀ ਨਹੀਂ, ਪਹਾੜੀ।
ਪਹਾੜੀ ਗਈ।
ਪਾਰੀ ਕਿਹਦੇ ਪਾਰੀ ਕਰਨੀ? ਕਿਹਦੇ ਕਰਨੀ ਪਾਰੀ?
ਕਿਹੜੇ ਇਲਾਕੇ 'ਚ ਆਈਆਂ ਇਹ?
ਪਹਾੜਾਂ ਚੋਂ ਆਈਆਂ।
ਪਹਾੜਾਂ 'ਚ, ਹਾਂ, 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 ਸਹੀ ਹੈ।
ਕਿੱਥੇ ਉੱਗਦੀਆਂ ਇਹ?
ਉੱਗਦੀਆਂ ਕਿੱਥੇ?
ਇਹ ਉਹ ਜੜੀ ਬੂਟੀ ਦੇ ਨਾਲ ਮਿਕਸ ਕਰਕੇ ਬਣਾਈ।
ਜੜੀ ਬੂਟੀ, ਜੜੀ ਬੂਟੀ।
ਡਿਸਟਰਬ ਨਹੀਂ।
ਡਿਸਟਰਬ ਨਹੀਂ।
ਉਹਦੇ ਯਾਰ ਵਲੌਗਰ।
ਵਲੌਗਰ ਇਦਾਂ ਹੀ ਆ, ਇਹ ਵਲੌਗ ਜਦੋਂ ਪੈਣਾ ਹੈ ਨਾ, ਕੋਈ ਨਹੀਂ, ਪਹਿਲਾਂ ਮੈਨੂੰ ਪਤਾ ਵੀ 500 ਜਾਣਿਆਂ ਨੇ ਵੀ ਨਹੀਂ ਦੇਖਣਾ।
ਇੰਨੀਆਂ ਟਰੋਫੀਆਂ ਮਿਲ ਗਈਆਂ, ਮੈਂ ਉਹ ਕੀ ਕਹਿੰਦੇ?
ਆ ਦੇਖੋ ਮੈਡਲਸ।
ਮੈਡਲ।
ਹਾਂ, ਮੈਡਲ।
ਮੈਡਲਸ, ਮੈਡਲਸ ਦੇਖੋ।
ਜਾਂ ਕਬਾੜੀਏ ਦੇ ਨਹੀਂ ਆਏ ਹੁੰਦੇ।
ਇਹ ਇਦਾਂ ਹੀ ਅਚੀਵਮੈਂਟ ਆ ਭਰਾ।
ਓ ਹੋ ਹੋ।
ਅੱਗ ਲਾਈ ਪਈ ਆ।
ਇਦਾਂ ਹੀ ਮੈਡਲ ਲਾਵ।
ਉਹ ਇਦਾਂ ਹੀ।
ਹੈਂ? ਧੋਖੇ ਨਾਲ ਜਿੱਤੇ ਲੱਗਦੇ।
ਧੋਖੇ ਨਾਲ ਨਹੀਂ, ਇਮਾਨਦਾਰੀ ਨਾਲ ਜਿੱਤੇ ਆ।
ਰਿਸ਼ਵਤ ਦਿੱਤੀ, ਰਿਸ਼ਵਤ।
ਹੈਂ? ਰਿਸ਼ਵਤ?
ਭਾਜੀ ਜਿਆਦੀ।
ਲੋਕਾਂ ਨੇ ਹੁਣ।
ਉਹ ਭਰਾਵਾ, ਪਾ ਤਾਂ ਦੇ ਥੋੜੀ, ਕਿਉਂ ਬੇਇੱਜ਼ਤੀ ਕਰਾਉਣੀ ਮੇਰੀ? ਸ਼ਗਨ ਵੀ 500 ਰੁਪਈਆ ਲੈਣਾ ਪੈਂਦਾ।
ਉਹ ਨਹੀਂ ਪਾਉਣਾ ਭਰਾ, ਉਹਦੇ ਵਿੱਚ ਪਾ।
ਮੱਠੀਆਂ ਦਾ ਪਾ ਦੇ।
ਮੱਠੀਆਂ ਦਾ ਪਾ ਦੇ ਚਾਰ ਪੰਜ।
ਚਲ ਆ ਫੜੀ।
ਉਹ ਬਹੁਤ ਆ, ਬਹੁਤ ਆ। ਉਹ ਮੱਠੀਆਂ ਪਾ ਦੇ।
ਉਹ ਯਾਰ ਓਏ ਮੋਟੇ ਹੋ ਕਹੀਂ ਤੂੰ ਚੈਨਲ ਨੂੰ।
ਕੀ?
ਚੈਨਲ ਨੂੰ
ਕੀ ਕਰਨਾ?
ਚੈਨਲ ਨੂੰ।
ਚੈਨਲ ਨੂੰ।
ਲੱਤ ਮਾਰਿਓ।
ਨਹੀਂ ਮਾਰਨੀ।
ਫੜੀ ਫੋਨ, ਫੜੀ ਫੋਨ।
ਮੰਮੀ।
ਦੱਸ ਪਹਿਲਾਂ।
ਲਾਈਕ।
ਨਹੀਂ, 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 ਸਬਸੇ
ਉਹ ਜਿਹੜੀ ਘੰਟੀ ਹੁੰਦੀ, ਉਹਨੂੰ ਵਜਾ ਦਿਓ।
ਤੇ ਹੋਰ ਕਰਨਾ?
ਨਹੀਂ, ਮੇਰੀ ਇਹ ਗੱਲ।
Few moments later.
ਨਹੀਂ, ਨਹੀਂ, ਪਹਿਲਾਂ ਉਹ ਨਹੀਂ।
ਬਹੁਤ ਪਾਇਆ।
ਨਹੀਂ, ਨਹੀਂ, ਉਹ ਮੇਰੀ ਗੱਲ ਸੁਣੋ।
ਸੈਂਟ ਬਹੁਤ ਆ।
ਉਹ ਦੱਸੋ ਪਹਿਲਾਂ ਕੀ ਕੀ ਕਰਨਾ? ਕੀ ਸੱਸੇ ਤੋਂ?
ਉਹ ਐਸ ਤੋਂ।
ਨਹੀਂ, ਕੀ ਉਹ ਸੱਸੇ ਤੋਂ ਕੀ ਕਰਨਾ?
ਮੱਠੀਆਂ ਕਿੱਥੇ?
ਮੱਠੀਆਂ ਜੜ, ਤੂੰ ਪਹਿਲਾਂ ਉਹ ਦੱਸ।
ਆਹ ਮੱਠੀ ਬਈ।
ਮੋਟੇ ਕੀ ਦੱਸ ਦੇ ਯਾਰ, ਚੱਲ।
ਦੱਸ ਤਾਂ ਦੇ।
ਉਹ ਲਾਲ ਹੀ ਹੁੰਦਾ ਲਾ।
ਲਾਲ।
ਉਹ ਬੈਠਕਾਂ ਮਾਰ ਕੇ ਦਿਖਾਈ, ਦਿਖਾਈ ਭਾਈ।
ਦੇਖੋ, ਉਹ ਲੈ ਦੇਖੀ ਭਲਵਾਨੀ ਕਰ, ਜੱਸਾ ਪੱਟੀ।
ਖਾਣਾ ਹੀ ਨਹੀਂ, ਕੱਲਾ ਖਾਣਾ ਹੀ ਨਹੀਂ ਆਉਂਦਾ ਸਾਡੇ ਸ਼ੇਰ ਨੂੰ।
ਹਾਂ।
ਤੇ ਭਲਵਾਨੀ, ਬੈਠਕਾਂ, ਜੱਸਾ ਪੱਟੀ ਫੇਲ। ਐ ਨਾ ਹੀ ਮਤਲਬ ਕਰੀਅਰ ਜੱਸੇ ਕਰੀਅਰ ਦੁਬਾਰਾ ਉਹਨੇ ਹੁਣ ਸੰਨਿਆਸ ਲੈ ਲਿਆ ਇਹਦੇ ਕਰਕੇ, ਕਿਉਂਕਿ
ਆਉਣ ਵਾਲਾ, ਆਉਣ ਵਾਲਾ। ਇਹ ਆ ਗਿਆ ਮੈਦਾਨ, ਇਹ ਹੁਣ ਆ ਗਿਆ ਆ।
ਸ਼ੁਰੂ ਕਰ, ਬੈਠ।
ਚੱਲ।
ਜੱਸਾ ਪੱਟੀ ਫੇਲ, ਗੋਰਾ ਪੱਟੀ ਪਾਸ।
ਚੱਲ, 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 ਚੱਲ।
ਚੱਲ, ਚੱਲ, ਆ।
ਤਾਂ ਜਗ੍ਹਾ ਹੈ।
ਉਹ ਜਗ੍ਹਾ, ਉਹ ਜਗ੍ਹਾ ਹਲਵਾਈ ਸਾਹਿਬ ਆਪਣੇ।
ਗਰਾਊਂਡ।
ਇਹ ਆ ਦੇ।
ਓਏ ਓਏ, ਇਹ ਤਾਂ ਇੱਕ ਹੀ ਵੱਜੀ ਅਜੇ। ਪੰਜ ਹੋਰ, ਪੰਜ, ਪੰਜ।
ਭਰਾਵਾ, ਓਏ, ਤਿੰਨ ਹੋਰ, ਪੰਜ ਹੋਰ।
ਬਾਊਂਸਰ।
ਇੱਕ, ਦੋ, ਥੱਲੇ ਨਹੀਂ ਜਾ। ਤਿੰਨ, ਚਾਰ, ਪੰਜ। ਉਹ
ਚੈਨਲ ਨੂੰ ਲਾਈਕ, ਉਹ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਨਹੀਂ, ਉਹ ਸੱਸੇ ਤੋਂ ਕੀ ਹੁੰਦਾ?
ਸਬਸਕ੍ਰਾਈਬ ਕਰ, ਸਬਸਕ੍ਰਾਈਬ।
ਸਬਸਕ੍ਰਾਈਬ।
ਜੋ ਬੋਲੇ ਸੇਮ ਟੂ you.
ਨਹੀਂ, ਸੇਮ ਟੂ you ਨਹੀਂ, ਸੱਸੇ ਤੋਂ ਦੱਸ ਕੀ ਹੁੰਦਾ?
ਸੋ ਮੈਂ ਬੇਨਤੀ ਕਰ ਦਿੰਦਾ ਜੀ ਆਪਣੇ ਸਾਰੇ ਵੀਰ ਭਰਾਵਾਂ ਨੂੰ ਵੀ ਇਹ ਤੁਹਾਡਾ ਹੀ ਚੈਨਲ ਆ, ਕੋਈ ਚੱਕਰ ਨਹੀਂ। ਜਦੋਂ ਵੀ ਆਪਾਂ ਨੂੰ ਮਾਇਆ ਆਉਣੀ ਸ਼ੁਰੂ ਹੋਈ,
ਵੰਡ ਦੂੰਗੇ।
ਵੰਡਣ ਜੋਗੇ ਹੋਏ ਆਪਾਂ। ਸੋ ਮਾਇਆ ਕੋਈ ਨਹੀਂ, ਮਾਇਆ ਵਾਲੀ ਆਪਾਂ ਬਾਅਦ ਚ ਸੋਚਾਂਗੇ, ਪਹਿਲਾਂ ਆਪਾਂ ਵਲੌਗ ਚਲਾ ਲਈਏ ਆਪਣੇ।
ਇਹਨੇ ਧੌਣ ਹੀ ਲਿਆਈ ਜਾਂਦਾ, ਕੈਮਰਾਮੈਨ ਵੀ ਨਹੀਂ ਸਹੀ ਹੈਗਾ, ਇਦਾਂ ਲਿਆ।
ਚੱਕਰ ਨਹੀਂ। ਬਾਕੀ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਬੈਲ ਨਹੀਂ, ਟਿਕਟੌਕ ਤੇ ਪਾਉਣ ਲੱਗਾ।
ਚਲੋ ਕੋਈ ਨਹੀਂ, ਨਹੀਂ, ਦੁਬਾਰਾ।
ਚਲੋ, ਚਲੋ ਯਾਰ।
ਟੈਗਲਾਈਨ ਦੁਬਾਰਾ ਤੋਂ, ਦੁਬਾਰਾ ਤੋਂ।
Oh my God, bro.
ਨਹੀਂ, ਇਹ ਤੇ ਲੁੱਡੀ ਨਹੀਂ ਪਾਉਣੀ ਹੈਗੀ। ਚਲੋ, ਲਾਈਕ, ਸਬਸਕ੍ਰਾਈਬ।
ਮੈਂ ਨਹੀਂ ਕੱਲੇ ਨਹੀਂ ਪਾਉਂਦੀ।
ਨਹੀਂ, ਨਹੀਂ ਯਾਰ, ਉਹਦਾ ਦੱਸ ਦੋ।
ਉਹ
ਪਹਿਲਾ ਵਲੌਗ ਆਪਣਾ ਦਾ ਕੀ ਹਾਲ ਹੈ?
ਉਹਨੂੰ ਧੱਕੇ ਨਾਲ ਤੁਸੀਂ।
ਵਿਆਹ ਦੇ ਡੀਜੇ
ਉਹ ਮੋਟੇ ਤਾਂ ਦੱਸ, ਉਹ ਡੀਜੇ ਤੇ ਨੱਚਣਾ ਕਿੱਦਾਂ, ਉਹ ਵੀ ਦੱਸ ਨਾ ਵੇ।
ਕਿੱਦਾਂ ਨੱਚੂਗਾ ਏਦਾਂ?
ਝੂਟਾ।
ਨਾ, ਨਾ।
ਨਹੀਂ, ਨਹੀਂ, ਵਧੀਆ, ਵਧੀਆ ਸਟੈਪ ਦੱਸ, ਵਧੀਆ ਹੁੱਕ ਸਟੈਪ ਦੱਸ ਆਪਣਾ।
ਉਹ ਸਕਿਬਿਡੀ ਡੋਪ ਕਿਹੜਾ
ਓਏ, ਮੋਟੇ ਦਾ ਢਿੱਡ ਜਿਹਾ ਲਾ ਏਦਾਂ, ਏਦਾਂ। ਨਹੀਂ, ਕਰਦਾ ਸੀ, ਕਰਦਾ ਭਰਾ, ਇੰਨਾ ਫੇਰ ਕੀ ਹੋ ਗਿਆ, ਇੰਨਾ ਚੱਲਦਾ। ਏਦਾਂ ਚੱਲਦੇ, ਸਕਿਬਿਡੀ ਡੋਪ ਡੋਪ ਡੋਪ।
ਚੱਲ ਕਰੀਂ, ਕਰੀਂ, ਭਰਾ ਨਹੀਂ, ਭਰਾ ਨਹੀਂ।
ਨਹੀਂ, ਨਹੀਂ, ਨਹੀਂ।
ਔਰ ਚੱਲ ਕੋਈ ਸਟੈਪ ਦੱਸ ਨਾ ਸਾਨੂੰ ਕੋਈ ਵੱਖਰਾ।
ਢਿੱਡ ਨਾਲ, ਢਿੱਡ ਨਾਲ ਮਾੜਾ ਐ।
ਵੱਖਰਾ।
ਹੈਂ?
ਮੈਂ ਬੰਦ।
ਬੰਦ ਕੀ ਮੰਮਾ, ਇਹ ਕੀ? ਦੱਸ ਨਹੀਂ ਪਈ ਕੀ ਆ? ਤੇ ਦੱਸ ਦੇ ਕੋਈ, ਕੋਈ ਤਾਂ ਦੱਸ ਦੇ।
ਆ ਲੈ ਯਾਰ।
ਮੁੜ ਤੇ ਭੰਗੜਾ ਪਾਉਣਾ ਸਿੱਖਿਆ ਜੀ, ਉਹ ਦੱਸ ਦੇ। ਕੁੱਖ ਵੀ ਨਹੀਂ ਹੁੰਦਾ।
ਹੁਣ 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 ਉਹ ਨਾਚ।
ਹੁਣ ਇੰਜਨ ਸਟਾਰਟ ਹੋਊ, ਹੁਣ ਇੰਜਨ ਸਟਾਰਟ ਹੋਊ। ਚੱਲ ਫੇ ਵੀਰ।
ਚੱਲ, ਚੱਲ, ਚੱਲ।
ਚੱਲ ਫੇ, ਚੱਲ ਨੱਚ ਕੇ ਦੱਸ।
ਮੈਂ ਕਿਹਾ ਨੱਚਣਾ ਹੋਇਆ ਹੀ ਆ।
ਨੱਚਣਾ ਨਹੀਂ।
ਨਾ, ਨਾ, ਮੈਂ ਤਾਂ ਬਹੁਤ।
ਉਹ ਚੱਲ ਸਾਨੂੰ ਦੇ ਦੇ ਫੇ।
ਨਾ, ਨਾ, ਵੀ ਨਹੀਂ।
ਇਹ ਹੁਣ
10 20 ਆ।
10 20, ਚੱਲ ਹੁਣ।
ਚੱਲ ਨੱਚ।
ਰਿਸ਼ਵਤ ਦੇ ਦਿੱਤੀ।
ਦੇਖ ਲਓ।
ਚੱਲ, ਹਾਂ, ਹੁਣ ਉਮਰ ਦੇ ਹਿਸਾਬ ਨਾਲ ਸਹੀ ਹੋ ਗਿਆ। ਤੇ ਹੁਣ ਹੁੱਕ ਸਟੈਪ ਹੋ ਜਾ।
ਇਹ ਕਿੱਥੋਂ?
ਚੱਲ, ਚੱਲ ਹੁਣ।
ਚੱਲ ਨੱਚ ਕੇ ਦੱਸ ਦੇ।
ਚੱਲ
ਨੱਚ ਕੇ।
ਚੱਲ, ਚੱਲ, ਚੱਲ।
Oh my God. Hell no, man.
ਆ ਲੈ ਭਰਾ ਲੈ।
ਪੈਸੇ ਕਿੱਦਾਂ ਰੱਖ ਦੂੰ? ਪੈਸੇ
ਥੋੜੇ ਪੈ ਗਏ।
ਆਏ, ਆਏ।
ਨਹੀਂ, ਇਹ ਤਾਂ ਹੁਣ ਸਾਰੇ ਕਰਦੇ ਰਹਿੰਦੇ, ਏਦਾਂ ਦਾ ਕੋਈ ਵੱਖਰਾ।
ਕੋਈ ਵੱਖਰਾ ਦੱਸ ਨਾ। ਵੱਖਰਾ ਹੈ ਹੀ ਨਹੀਂ।
ਦੁਨੀਆ ਤੋਂ ਅਲੱਗ ਸੋਚਣਾ ਤੂੰ, ਦੁਨੀਆ ਤੋਂ ਅਲੱਗ ਚੱਲਣਾ। ਮੈਨੂੰ ਏਦਾਂ ਦਾ ਕੁਝ ਕਰਕੇ ਦੱਸ ਵੀ ਅਸੀਂ।
ਓਏ ਮੋਟੇ, ਓਏ ਉਹ ਕਰਕੇ ਤਾਂ ਜਿਹੜਾ ਤੂੰ ਸਕੂਲੇ ਐ ਕਰਦਾ ਹੁੰਦਾ।
ਆਹੋ, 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 ਆਹੋ।
ਉਹ ਖਰਾ ਲੱਗਣਾ ਮਾਮਾ, ਦੇਖੀਂ।
ਜਗ੍ਹਾ ਹੀ ਬਹੁਤ।
ਇੱਧਰ ਆ ਜਾ ਤੇ ਇੱਥੇ ਜਗ੍ਹਾ ਹੈਗੀ ਆ।
ਮੈਂ ਪਿਛਲੇ ਵਾਰ ਡਿੱਗ ਗਿਆ ਸੀ ਉਹ ਸਟੇਜ ਉੱਤੇ। ਬਚ ਗਿਆ ਸੀ, ਡਿੱਗਿਆ ਨਹੀਂ ਸੀ।
ਚੱਲ, ਚੱਲ, ਇੱਥੇ ਨੱਚ ਕੇ ਦੱਸ, ਚੱਲ।
ਉਹ ਬਾਹਰ ਜਾਂਦੇ ਨੇ।
ਬਾਹਰ ਨਹੀਂ, ਇੱਥੇ ਹੀ, ਇੱਥੇ ਹੀ, ਇੱਥੇ ਹੀ।
ਮੈਂ ਬਾਹਰ ਆਪਣਾ ਕਮਰਾ ਇੱਥੇ ਦਾ ਹੀ ਆ।
ਬਸ, ਬਸ।
ਚੱਲ, ਚੱਲ, ਚੱਲ।
ਕਹਿਣਾ ਕਮਰੇ 'ਚ ਵਲੌਗ ਮੁਕਾਤਾ।
ਗੱਡੀ 'ਚੋਂ ਸ਼ੁਰੂ ਹੋਈ, ਕਮਰੇ 'ਚ ਮੁਕਾਤਾ।
ਗੱਡੀ ਵਾਲਾ ਤਾਂ ਦਿਖਾਇਆ ਹੀ ਨਹੀਂ ਗਿਆ।
ਚੱਲ ਤੂੰ।
ਉਹ ਵੀ ਨਾਲ ਮੈਚ ਕਰ ਦੂੰਗੀ।
ਮੈਚ ਕੀ ਕਰ ਦੂੰਗੇ? ਚੱਲ ਤੂੰ, ਇੱਥੇ ਜੋੜ ਦੂੰਗੇ, ਕਹਿ ਲੈ, ਮੈਚ ਕੀ ਕਰ ਦੂੰਗੇ?
ਚੱਲ, ਚੱਲ, ਚੱਲ ਯਾਰ।
ਚੱਲ, ਝੋਟਾ ਤੂੰ ਚੱਲ।
ਚੱਲ।
ਓਏ, ਉਹ ਵਾਲਾ ਸਟੈਪ ਜਿਹੜਾ ਐ ਬਹਿ ਕੇ ਨਹੀਂ ਮੈਂ ਤਾਂ ਐ ਐ ਕਰਦਾ ਨਹੀਂ, ਉਹ ਕਰ।
ਚੱਲ।
ਚੱਲ, ਕਿਹੜਾ?
ਕੋਈ ਯਾਰ ਮਨ ਤੇਰਾ।
ਦੱਸ, ਵਧੀਆ ਹੀ ਆ।
ਆਹ ਵਾਲਾ, ਆਹ ਵਾਲਾ, ਆਹ ਵਾਲਾ, ਆਹ ਵਾਲਾ ਜਿਹੜਾ ਤੂੰ ਕਰਦਾ। ਆਏ ਆਏ, ਮੁੰਡੇ ਨੇ ਭੰਗੜਾ ਸਿੱਖਿਆ ਆ, ਭੰਗੜਾ ਸਿੱਖਿਆ। ਇੱਕ ਆਹ ਵਾਲਾ, ਇਹ ਕਿਹੜਾ ਹੁੰਦਾ ਈ ਜਿਹੜਾ ਐ ਕਰਦਾ ਨਹੀਂ, ਐ ਕੀਤਾ ਆਹ ਵਾਲਾ।
ਆ ਭੱਜ।
ਨਹੀਂ, ਚੱਲ ਆਹ ਦੱਸ, ਆਹ ਮਸ਼ੀਨ ਕਿਉਂ ਇੱਥੇ ਪਈ ਆ?
ਜੂਸਰ।
ਜੂਸਰ ਨਹੀਂ, ਕਿਉਂ ਪਈ ਐ ਨਾ? ਆਪਾਂ ਕੀ ਤਿਆਰ ਕਰੀਦਾ ਨਿਆਣਿਆਂ ਲਈ?
ਨਿਆਣਿਆਂ ਲਈ ਕੀ ਰੋਜ਼ ਤਿਆਰ ਹੁੰਦਾ?
ਰੋਜ਼ ਨਹੀਂ।
ਰੋਜ਼ ਨਹੀਂ, ਮਤਲਬ ਕਿ ਹਫ਼ਤੇ 'ਚ ਦੋ ਤਿੰਨ ਵਾਰੀ।
ਹਫ਼ਤੇ 'ਚ ਦੋ ਤਿੰਨ ਵਾਰੀ।
ਮਜ਼ਾ।
ਮਜ਼ਾ।
ਜੂਸਰ ਮਾਮਾ, ਜੋ ਲਿਖਿਆ ਉੱਤੇ ਜੂਸਰ ਮਸ਼ੀਨ, ਆਪਾਂ ਕੀ ਇਹ ਚ ਬਣਾਉਣੇ?
ਅੰਬ ਦਾ ਬਣਦੀ।
ਅੰਬ ਕਿਹੜੇ ਵੇਲੇ ਆ ਗਿਆ?
ਆਪਾਂ ਨਿਆਣਿਆਂ ਨੂੰ ਅੰਬ ਖਿਲਾਉਣੇ।
ਗਾਜਰ ਦਾ ਜੂਸ ਪਿਲਾਉਂਦੇ।
ਹਾਂ।
ਤੇ ਫੇਰ ਉਹ ਕਹਿ ਤੈਨੂੰ ਉਹੀ ਪੁੱਛਦਾ, ਸੰਤਰਿਆਂ ਦਾ ਪਿਲਾਈ ਦਾ ਆਪਾਂ।
ਹੋਰ, ਹੋਰ ਦੱਸ।
ਸੰਤਰਿਆਂ ਵਾਲੀ ਤੂੰ ਇੱਕ ਵਾਰੀ ਵੀ ਨਹੀਂ ਆਇਆ।
ਨਾ, ਉੱਥੇ ਪੀ ਲਿਆ ਸੀ ਮੈਂ।
ਇਹ ਘਰੇ ਪੀ ਗਿਆ ਪਹਿਲਾਂ ਹੀ ਆ ਕੇ।
ਤੇ ਆਹ ਮਸ਼ੀਨ ਕਿੱਦਾਂ?
ਭੋਗ ਲੱਗ ਗਿਆ।
ਨੂੰ ਸਾਗ ਲਈ।
ਸਾਗ ਨੂੰ ਸਾਗ ਨੂੰ।
ਮੇਰਾ ਹਨਾ ਜੀ ਕਰਦਾ ਵੀ ਹੁਣ ਰੱਖਾਂ।
ਸਾਗ ਨਹੀਂ ਕਰੀਦਾ ਹੁੰਦਾ, ਇਹਦਾ ਪਤਲਾ ਹੋ ਜਾਂਦਾ।
ਆਪਾਂ ਕੇਲੇ ਕਰੀਦੇ ਨਾ ਗ੍ਰਾਈਂਡ।
ਨਹੀਂ ਨਹੀਂ, ਉਹ ਘਰੇ ਸਾਗ ਹੀ ਹੁੰਦਾ ਹੀ।
ਚੱਲ, ਤੇ ਰਗੜੇ ਦੀ ਰੈਸਪੀ, ਰਗੜੇ 'ਚ ਕੀ ਕੀ ਪੈਂਦਾ?
ਹਲਵਾਈ ਸਾਹਿਬ ਦੱਸੋ ਹੁਣ।
ਰਗੜੇ ਦੇ ਵਿੱਚ ਕੀ ਕੀ ਪੈਂਦਾ?
ਦੁੱਧ।
ਹਾਂ।
ਉਹ ਟੈਸਟ ਨਹੀਂ ਪੁੱਛਿਆ ਭਰਾਵਾ ਤੇ ਤੂੰ।
ਦੁੱਧ ਅੱਗੇ।
ਉਹ ਸਕੂਲੇ ਪਤਾ ਨਹੀਂ ਕੀ ਸੁਣਾਉਂਦਾ ਹੋਣਾ।
ਦੁੱਧ ਅੱਗੇ।
ਗਰਮ ਕਰ ਉਹ।
ਚਲੋ ਜੀ, ਕਰ ਲਓ।
ਉਹ ਨਹੀਂ।
ਗਰਮ ਦੁੱਧ।
ਹਾਂ, ਅੱਗੇ।
ਕਰ ਲਓ ਗੱਲ ਜੀ। ਦੁੱਧ ਤੋਂ ਅੱਗੇ ਸਾਰੀ ਦੁਨੀਆ ਹੀ ਦੁੱਧ।
Oh my God, bro.
Milk ਮਾਮਾ ਦੁੱਧ ਹੀ ਹੁੰਦਾ।
ਮੈਂ ਬਹਿ ਜਾ ਬੇਟਾ।
ਉਹਦੇ
ਮਾਮਾ।
ਆ ਮੇਰੀ ਆ, ਮੇਰੇ ਆ।
ਕੱਲਾ ਗਰਮ ਦੁੱਧ ਹੀ ਪੈਂਦਾ ਵਿੱਚ?
ਨਹੀਂ, ਜਿੱਤੇ ਕਿੱਥੋਂ? ਖਾਨ ਤੋਂ ਜਿੱਤੇ, ਖਾਨ ਦੇ ਮੁਕਾਬਲੇ ਜਿੱਤੇ ਆ।
ਖਾਨ ਬਾਬੇ, ਖਾਨ ਬਾਬੇ ਨੂੰ ਹਰਾਇਆ।
ਇੱਕ ਚੀਜ਼ ਨਹੀਂ ਤੁਸੀਂ ਦੇਖੀ ਇਹਦੀ ਝੋਟੇ ਦੀ। ਪਰੇ ਕਰੀ ਮਾੜਾ।
Six pack।
ਨਹੀਂ ਨਹੀਂ, ਉਹ ਏਦਾਂ ਇਹ ਤੇ ਲੈ, ਇਹ ਤੇ ਲੈ, ਇਹ ਪਿਆਰ ਨਾਲ, ਪਿਆਰ ਨਾਲ।
ਓਏ ਢਿੱਲਾ ਢਿੱਲਾ ਢਿੱਲਾ।
ਇਹ ਜਿਹੜੀ ਆ ਨਾ, ਆਹ ਚੀਜ਼ ਦੀ ਤੁਸੀਂ ਆਵਾਜ਼ ਸੁਣਦੇ ਆ, ਆਹ
ਨਹੀਂ।
ਇਹ ਬਸ ਐ ਖਿੱਚ ਜਿੱਦਾਂ ਟੇਢਾ ਹੋ ਕੇ ਖਿੱਚ ਕੇ ਦਿਖਾ ਢਿੱਡ।
ਹੁਣ ਉਹ ਬਾਉਂਸਰ ਬਣ ਗੁਰਾ, ਗੁਰਾ
ਰੁਕ ਜਾ, ਹੁਣ ਅੰਦਰ
ਇਹ ਰੋਕ, ਪਹਿਲਾਂ ਪਹਿਲਾਂ ਛੱਡ, ਪਹਿਲਾਂ ਛੱਡ, ਪਹਿਲਾਂ ਛੱਡ ਦੇ ਏਦਾਂ ਢਿੱਡ ਖਿੱਚ।
ਰਗਾ ਰਗਾ, ਪਹਿਲਾਂ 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 ਛੱਡ। ਹੁਣ ਹੁਣ ਗੁਰਾ ਬਾਉਂਸਰ ਬਣ ਗਿਆ। 1, 2, 3।
ਓ।
ਆਏ ਆਏ, ਇਹ ਕਰਾਓ।
ਏਦਾਂ ਵੀ ਪੁੱਛਦੇ ਸਿੱਧਾ।
ਹਾਂ ਹਾਂ, ਇਹ ਵੀ ਭਲਵਾਨ ਆ, ਭਲਵਾਨ ਭਲਵਾਨ, ਗੁਰਾ ਭਲਵਾਨ।
ਆ ਭਲਵਾਨ ਆ, ਬਾਲਟੀਆਂ ਦੁੱਧ ਦੀਆਂ ਤਾਂ ਐ ਪੀ ਜਾਂਦਾ ਚੁਟਕੀ ਨਾਲ।
ਸਵੇਰੇ ਅੱਧਾ ਕਿਲੋ ਦੁੱਧ।
ਰੋਜ਼
ਬਿੱਲੀ ਵਿਚਾਰੀ ਕੌਲੀ ਜਿੱਦਾਂ ਕਰਕੇ ਲੱਗੀ ਹੁੰਦੀ, ਉਹ ਵੀ ਚੱਕ ਜਾਂਦਾ ਇਹ।
ਉਹ ਵੀ ਪੀ, ਉਹ ਵੀ ਚੱਕ ਜਾਂਦਾ।
ਇੰਨੀ ਖੁਰਾਕ ਹੈ ਇਹਦੀ।
ਉਧਰ ਕੀ ਜਾਣਾ?
ਬਿੱਲੀ ਵਿਚਾਰੀ ਤਦੇ ਲਿੱਸੀ ਹੋਈ ਜਾਂਦੀ ਸਾਡੀ।
ਚੱਲ ਯਾਰ, ਸਮਾਪਤੀ ਕਰੀਏ। ਲਓ ਜੀ, ਇਹ ਸੀਗਾ ਆਪਣੀ ਜ਼ਿੰਦਗੀ ਦਾ ਪਹਿਲਾ ਬਲੌਗ ਤੇ ਕਮਰੇ 'ਚ ਸ਼ੁਰੂ ਕੀਤਾ ਤੇ ਕਮਰੇ 'ਚ
ਕਮਰੇ 'ਚ ਨਵੇੜਦਾ।
ਕਮਰੇ 'ਚ
ਹੀ ਅਸੀਂ ਨਿਬੇੜਤਾ ਆਪਣੇ ਭਲਵਾਨ ਨਾਲ। ਤੇ ਦੱਸੂਗਾ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਬਟਨ ਨੂੰ, ਉਹ ਕੀ ਘੰਟੀ ਨੂੰ
ਝੋਟਾ।
ਉਹ ਟਨ ਕਰ ਦੋ।
ਨਹੀਂ ਨਹੀਂ ਨਹੀਂ, ਉਹ ਪਹਿਲਾਂ ਮੈਨੂੰ ਇਹ ਦੱਸ, ਇੱਕ ਵਾਰ ਦੱਸ ਦੇ ਜਾ। ਉਹ ਸੱਸੇ ਤੋਂ ਕੀ ਹੁੰਦਾ? ਉਹ ਕੀ ਕਰੀਦਾ ਹੁੰਦਾ ਆਪਾਂ?
ਸਬਸਕ੍ਰਾਈਬ।
ਉਹ
ਕੀ ਕਰੀਦਾ ਹੁੰਦਾ?
ਸਬਸਕ੍ਰਾਈਬ।
ਆਵਾਜ਼ ਹੌਲੀ ਹੋਈ ਜਾਂਦੀ।
ਨਹੀਂ ਸਹੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰਾ ਭਰਾ ਲਾਈਕ, ਕਮੈਂਟ, ਸ਼ੇਅਰ, ਸਟੋਰੀਆਂ ਪਾਉਣੀਆਂ ਨਾ ਭੁੱਲਿਓ ਸਾਰਿਆਂ ਨੇ। ਤੇ ਤੁਹਾਡੇ ਘਰ 'ਚ ਆਲਰੇਡੀ 5 ਫੋਨ ਪਏ ਹੋਣਗੇ, ਮੈਂ ਜਾਣਦਾ ਹਾਂ, ਕਿਉਂਕਿ ਸਾਡੇ ਘਰੇ ਵੀ ਇੰਨੇ ਕੁ ਹੈਗੇ ਆ। ਤੇ
ਬੰਦੇ ਮੈਂ ਫਿਰਦੇ ਆ।
ਜ਼ਰੂਰ ਜਿੱਦਾਂ ਹੁਣ ਗੁਰੇ ਤੁਹਾਡੇ ਘਰੇ ਵੀ ਤਿੰਨ ਚਾਰ ਫੋਨ ਹੈਗੇ ਆ ਨਾ, ਚੈਨਲ
ਖਰਾਬ ਹੋ ਗਈ।
ਖਰਾਬ ਹੋ ਗਈ।
ਇੱਕ ਕੱਲ੍ਹ ਹੀ ਹੋਇਆ।
ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਸਾਰੇ ਜਾਣੇ, ਹੱਥ ਜੋੜ
ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿਣਾ, ਉਹਨਾਂ ਦੇ ਰਿਸ਼ਤੇਦਾਰ ਸਾਰੇ ਮਿਕਸ ਕਰਕੇ।
ਮਿਕਸ ਮਿਕਸ ਜੂਸ ਪੀਣਾ ਹੈ, ਮਿਕਸ ਕਰ ਦਿਓ।
ਹੱਥ ਜੋੜ ਕੇ, ਹੱਥ ਜੋੜ ਕੇ ਬੇਨਤੀ ਕਰਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਾਲ।
ਚਲੋ, ਬਲੌਗ ਦੀ ਸਮਾਪਤੀ।
ਲਓ ਜੀ, ਚੈਨਲ ਸਮਾਪਤੀ ਹੈ ਜੀ, ਹੁਣ ਅਗਲੇ ਦਿਨ ਜੁੜਾਂਗੇ, ਬਣੇ ਰਹੋ ਆਪਣੇ ਚੈਨਲ ਦੇ ਨਾਲ, ਚੜ੍ਹਦੀ ਕਲਾ।
ਭਾਜੀ ਬੰਨੀ।